ਸੋ ਨਵੀਂ ਟੈਕਸ ਰਜੀਮ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਨਵੀਂ ਟੈਕਸ ਰਜੀਮ ਦੇ ਵਿੱਚ ਤਿੰਨ ਲੱਖ ਰੁਪਏ ਤੱਕ ਦੀ ਆਮਦਨ ਤੇ ਕੋਈ ਵੀ ਟੈਕਸ ਨਹੀਂ ਹੋਵੇਗਾ। ਸਟੈਂਡਰਡ ਡਿਡਕਸ਼ਨ ਸੀਮਾ ਪੰਜਾਹ ਹਜ਼ਾਰ ਤੋਂ ਵਧਾ ਕੇ ਪਚੱਤਰ ਹਜ਼ਾਰ ਰੁਪਏ ਕੀਤੀ ਗਈ ਹੈ। ਤਿੰਨ ਲੱਖ ਤੋਂ ਸੱਤ ਲੱਖ ਰੁਪਏ ਤੱਕ ਦੀ ਆਮਦਨ ਤੇ ਪੰਜ ਫੀਸਦੀ ਟੈਕਸ ਹੋਵੇਗਾ। ਸੱਤ ਲੱਖ ਤੋਂ ਦਸ ਲੱਖ ਰੁਪਏ ਤੱਕ ਦੀ ਆਮਦਨ ਤੇ ਦਸ ਫੀਸਦੀ ਟੈਕਸ ਹੋਵੇਗਾ ਤੇ ਇਸ ਤੋਂ ਇਲਾਵਾ ਦਸ ਲੱਖ ਤੋਂ ਬਾਰਾਂ ਲੱਖ ਰੁਪਏ ਤੱਕ ਦੀ ਆਮਦਨ ਤੇ ਪੰਦਰਾਂ ਫੀਸਦੀ ਟੈਕਸ, ਬਾਰਾਂ ਲੱਖ ਤੋਂ ਪੰਦਰਾਂ ਲੱਖ ਰੁਪਏ ਤੱਕ ਦੀ ਆਮਦਨ ਤੇ ਵੀਹ ਫੀਸਦੀ ਟੈਕਸ ਤੇ ਪੰਦਰਾਂ ਲੱਖ ਰੁਪਏ ਤੋਂ ਵੱਧ ਦੀ ਆਮਦਨ ਤੇ ਤੀਹ ਫੀਸਦੀ ਟੈਕਸ ਹੈ ਜਿਹੜਾ ਕਿ ਉਹ ਲਿਆ ਜਾਵੇਗਾ। ਸੋ ਨਵੀਂ ਟੈਕਸ ਰਜੀਮ ਹੈ ਜਿਹੜੀ ਕਿ ਇਸ ਬਜਟ ਦੇ ਵਿੱਚ ਪੇਸ਼ ਕੀਤੀ ਗਈ ਹੈ। ਸੋ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਇਹ ਬਜਟ ਅੱਜ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਨਵੀਂ ਟੈਕਸ ਸਲੈਬ ਹੈ ਜਿਹੜੀ ਕਿ ਪੇਸ਼ ਕੀਤੀ ਗਈ ਹੈ। ਸੋ ਜੀਐਫਐਕਸ ਦੇ ਜ਼ਰੀਏ ਤੁਹਾਨੂੰ ਸਮਝਾਉਂਦੇ ਹਾਂ ਨਵੀਂ ਟੈਕਸ ਸਲੈਬ ਦੇ ਵਿੱਚ ਕੀ ਕੀ ਬਦਲਾਅ ਕੀਤਾ ਗਿਆ ਹੈ। ਸੋ ਪਹਿਲਾ ਟੈਕਸ ਸੀ ਕਿ ਜ਼ੀਰੋ ਤੋਂ ਤਿੰਨ ਲੱਖ ਦੇ ਵਿੱਚ ਜਿਹੜੀ ਕਿ ਕੋਈ ਵੀ ਟੈਕਸ ਨਹੀਂ ਦੇਣਾ ਪੈਂਦਾ ਸੀ। ਹੁਣ ਵੀ ਜ਼ੀਰੋ ਤੋਂ ਤਿੰਨ ਲੱਖ ਦੇ ਵਿੱਚ ਅਗਰ ਕਿਸੇ ਦੀ ਆਮਦਨ ਹੈ ਤਾਂ ਕੋਈ ਵੀ ਟੈਕਸ ਨਹੀਂ ਦੇਣਾ ਪਵੇਗਾ। ਤਿੰਨ ਤੋਂ ਛੇ ਲੱਖ ਤੇ ਪੰਜ ਪ੍ਰਤੀਸ਼ਤ ਜਿਹੜਾ ਕਿ ਟੈਕਸ ਸਲੈਬ ਸੀ, ਉਸ ਨੂੰ ਤਿੰਨ ਤੋਂ ਸੱਤ ਲੱਖ ਰੁਪਏ ਕਰ ਦਿੱਤਾ ਗਿਆ ਹੈ ਤੇ ਨੌਂ ਤੋਂ ਬਾਰਾਂ ਲੱਖ ਤੇ ਪੰਦਰਾਂ ਪ੍ਰਤੀਸ਼ਤ ਦਾ ਟੈਕਸ ਹੁੰਦਾ ਸੀ ਤੇ ਉਸ ਨੂੰ ਵਧਾ ਕੇ ਦਸ ਤੋਂ ਬਾਰਾਂ ਪ੍ਰਤੀਸ਼ਤ ਕਰ ਦਿੱਤਾ ਗਿਆ ਹੈ। ਸੋ ਨਵੀਂ ਟੈਕਸ ਸਲੈਬ ਜਿਸ ਦੇ ਵਿੱਚ ਤਬਦੀਲੀ ਕੀਤੀ ਗਈ ਹੈ, ਤਿੰਨ ਤੋਂ ਛੇ ਲੱਖ ਤੇ ਪੰਜ ਪ੍ਰਤੀਸ਼ਤ ਸੀ ਪਹਿਲਾਂ, ਉਸ ਨੂੰ ਤਿੰਨ ਤੋਂ ਸੱਤ ਕਰ ਦਿੱਤਾ ਗਿਆ ਹੈ। ਛੇ ਤੋਂ ਨੌਂ ਲੱਖ ਤੇ ਦਸ ਪ੍ਰਤੀਸ਼ਤ ਟੈਕਸ ਦਿੱਤਾ ਜਾਂਦਾ ਸੀ ਤੇ ਹੁਣ ਉਸ ਨੂੰ ਵਧਾ ਕੇ ਸੱਤ ਤੋਂ ਦਸ ਲੱਖ ਰੁਪਏ ਕਰ ਦਿੱਤਾ ਗਿਆ ਹੈ। ਸੋ ਇਹ ਟੈਕਸ ਹੈ ਜਿਹੜੀ ਕਿ ਰਜੀਮ ਦੇ ਵਿੱਚ ਬਦਲਾਅ ਕੀਤਾ ਗਿਆ। ਤੇ ਗੱਲ ਕਰੀਏ ਜ਼ੀਰੋ ਤੋਂ ਤਿੰਨ ਲੱਖ ਤੇ ਪਹਿਲਾਂ ਵੀ ਕੋਈ ਟੈਕਸ ਨਹੀਂ ਲਿਆ ਜਾਂਦਾ ਸੀ ਤੇ ਹੁਣ ਵੀ ਕੋਈ ਟੈਕਸ ਨਹੀਂ ਲਿਆ ਜਾਵੇਗਾ। ਤੇ ਇਸ ਤੋਂ ਇਲਾਵਾ ਜਿਹੜੀ ਕਿ ਨੌਂ ਤੋਂ ਬਾਰਾਂ ਲੱਖ ਦੇ ਵਿੱਚ ਜਿਸ ਦੀ ਇਨਕਮ ਹੈ ਉਸ ਤੇ ਪੰਦਰਾਂ ਪ੍ਰਤੀਸ਼ਤ ਟੈਕਸ ਲਿਆ ਜਾਂਦਾ ਸੀ, ਪਰ ਹੁਣ ਉਸ ਨੂੰ ਦਸ ਤੋਂ ਬਾਰਾਂ ਲੱਖ ਕਰ ਦਿੱਤਾ ਗਿਆ। ਸੋ ਇਹ ਨਵੀਂ ਟੈਕਸ ਰਜੀਮ ਹੈ ਜਿਹੜੀ ਕਿ ਬਦਲਾਅ ਕੀਤੇ ਗਿਆ। ਨਵੀਂ ਟੈਕਸ ਰਜੀਮ ਦੇ ਵਿੱਚ ਤਿੰਨ ਲੱਖ ਰੁਪਏ ਤੱਕ ਦੀ ਆਮਦਨ ਤੇ ਕੋਈ ਵੀ ਟੈਕਸ ਨਹੀਂ ਲਿਆ ਜਾਵੇਗਾ। ਜਿਵੇਂ ਕਿ ਪਹਿਲਾ ਟੈਕਸ ਸਲੈਬ ਸੀ, ਉਹ ਉਸੇ ਪ੍ਰਕਾਰ ਹੀ ਬਰਕਰਾਰ ਰੱਖੀ ਗਈ ਹੈ। ਸਟੈਂਡਰਡ ਡਿਡਕਸ਼ਨ ਸੀਮਾ ਦੇ ਵਿੱਚ ਪੰਜਾਹ ਹਜ਼ਾਰ ਤੋਂ ਵਧਾ ਕੇ ਪਚੱਤਰ ਹਜ਼ਾਰ ਰੁਪਏ ਕਰ ਦਿੱਤਾ ਗਿਆ ਹੈ। ਸੋ ਤਿੰਨ ਲੱਖ ਤੋਂ ਸੱਤ ਲੱਖ ਰੁਪਏ ਤੱਕ ਦੀ ਆਮਦਨ ਤੇ ਪੰਜ ਫੀਸਦੀ ਟੈਕਸ ਹੈ ਜਿਹੜਾ ਕਿ ਉਹ ਦਿੱਤਾ ਜਾਵੇਗਾ। ਹੁਣ ਸੱਤ ਲੱਖ ਤੋਂ ਦਸ ਲੱਖ ਰੁਪਏ ਤੱਕ ਦੀ ਆਮਦਨ ਤੇ ਦਸ ਫੀਸਦੀ ਟੈਕਸ ਲਿਆ ਜਾਵੇਗਾ। ਸੋ ਨਵੀਂ ਟੈਕਸ ਰਜੀਮ ਦੇ ਵਿੱਚ ਇਹ ਬਦਲਾਅ ਕੀਤੇ ਗਏ ਨੇ। ਦਸ ਲੱਖ ਤੋਂ ਬਾਰਾਂ ਲੱਖ ਰੁਪਏ ਤੱਕ ਦੀ ਆਮਦਨ ਤੇ ਪੰਦਰਾਂ ਫੀਸਦੀ ਟੈਕਸ ਹੈ ਜਿਹੜਾ ਕਿ ਉਹ ਦੇਣਾ ਪਵੇਗਾ ਤੇ ਬਾਰਾਂ ਲੱਖ ਤੋਂ ਪੰਦਰਾਂ ਲੱਖ ਰੁਪਏ ਤੱਕ ਦੀ ਆਮਦਨ ਤੇ ਵੀਹ ਫੀਸਦੀ ਟੈਕਸ ਦੇਣਾ ਪਵੇਗਾ। ਤੇ ਇਸ ਤੋਂ ਇਲਾਵਾ ਅਗਰ ਕਿਸੇ ਦੀ ਇਨਕਮ ਅਗਰ ਪੰਦਰਾਂ ਲੱਖ ਰੁਪਏ ਤੋਂ ਵੱਧ ਹੈ ਤਾਂ ਉਸ ਦੀ ਆਮਦਨ ਤੇ ਤੀਹ ਫੀਸਦੀ ਟੈਕਸ ਹੈ ਜਿਹੜਾ ਕਿ ਦੇਣਾ ਪਵੇਗਾ, ਜੋ ਕਿ ਪਹਿਲਾਂ ਵੀ ਇਹੀ ਸੀ।
ਸੋ ਨਵੀਂ ਟੈਕਸ ਰਿਜੀਮ 'ਚ ਤਿੰਨ ਲੱਖ ਰੁਪਏ ਤੱਕ ਦੀ ਆਮਦਨ ਤੇ ਕੋਈ ਵੀ ਟੈਕਸ ਨਹੀਂ ਹੈ। ਜੋ ਪਹਿਲਾ ਟੈਕਸ ਰਿਜੀਮ ਸੀ, ਉਸੇ ਪ੍ਰਕਾਰ ਹੀ ਜਿਹੜਾ ਕਿ ਇਸ ਨੂੰ ਰੱਖਿਆ ਗਿਆ ਹੈ। ਤਿੰਨ ਲੱਖ ਤੱਕ ਕੋਈ ਵੀ ਟੈਕਸ ਨਹੀਂ ਹੈ। ਉਸ ਤੋਂ ਬਾਅਦ ਜਿਹੜਾ ਕਿ ਟੈਕਸ ਜਿਹੜਾ ਕਿ ਦੇਣਾ ਪਵੇਗਾ ਆਪਣੀ ਆਮਦਨ ਤੇ। ਸਟੈਂਡਰਡ ਡਿਡਕਸ਼ਨ ਸੀਮਾ ਪੰਜਾਹ ਹਜ਼ਾਰ ਤੋਂ ਵਧਾ ਕੇ ਪਚੱਤਰ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ।
This will provide relief to about four crore salaried individuals and pensioners. Second, in the new tax regime, the tax rate structure is proposed to be revised as follows. zero to three lakh rupees, nil. three to seven lakh rupees, five percent. seven to ten lakh rupees, ten percent. ten to twelve lakh rupees, fifteen percent. twelve to fifteen lakh rupees, twenty percent, and above fifteen lakh rupees, thirty percent. As a result of these changes, a salaried employee in the new tax regime stands to save up to seventeen thousand five hundred rupees in income tax.